ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਾਜ਼ਿਲਕਾ ਵਾਸੀਓ, ਇਸ ਵਕਤ ਮੈਂ ਨਵੀਂ ਆਬਾਦੀ ਜਿਹੜਾ ਸਾਡਾ ਰੇਲਵੇ ਫਾਟਕ ਦੇ ਬਿਲਕੁਲ ਨਾਲ ਸਤੀਸ਼ ਕੁਮਾਰ ਅੰਗੀ ਦੀ ਦੁਕਾਨ ਹੈ ਰੈਡੀਮੇਡ ਦੀ। ਇਹ ਵਿਚਾਰੇ ਮਿਹਨਤ ਮਜ਼ਦੂਰੀ ਕਰਕੇ ਅੱਜ ਦੁਕਾਨ ਚਲਾਈ ਬੈਠੇ ਸੀਗੇ। ਇਸ ਦੁਕਾਨ ਦੇ ਵਿੱਚ ਰਾਤ ਜਿਹੜੀ ਹੁਣ ਬੀਤੀ ਅੱਜ ਇੱਕ ਦੋ ਵਜੇ ਜਿਹੜੀ ਰਾਤ ਨੂੰ ਚੋਰੀ ਇਹਨਾਂ ਦੀ ਦੁਕਾਨ ਵਿੱਚੋਂ, ਰੈਡੀਮੇਡ ਦੁਕਾਨ ਵਿੱਚੋਂ ਰੈਡੀਮੇਡ ਦਾ ਕੱਪੜੇ, ਪੈਂਟਾਂ, ਕੋਟ ਤੇ ਗੱਲੇ ਵਿੱਚ ਪੈਸੇ ਪੈਸੇ ਪੱਚੀ ਹਜ਼ਾਰ ਰੁਪਈਆ ਇਹ ਚੋਰ ਇੱਥੋਂ ਚੱਕ ਕੇ ਲੈ ਗਏ। ਚੋਰਾਂ ਦੇ ਹੌਸਲੇ ਕਿੰਨੇ ਵਧੇ ਹੋਏ ਨੇ ਤੁਹਾਨੂੰ ਦਿਖਾਉਣੇ ਆ। ਉੱਥੋਂ ਚੋਰ ਆਏ, ਉਹ ਦੇਖੋ ਇੱਥੋਂ ਚੋਰ ਵੜ ਗਏ ਅੰਦਰ। ਉੱਪਰ ਤੁਹਾਨੂੰ ਦਿਖਾਉਣੇ ਆ। ਫਿਰ ਇਹ ਅੰਗੀ ਸਾਹਿਬ ਦੱਸ, ਅੰਗੀ ਸਾਹਿਬ ਤੁਸੀਂ ਦੱਸੋ ਵੀ ਤੁਹਾਡੀ ਕੀ ਚੋਰੀ ਹੋਈ ਹੈ?
ਆਪਣੀ ਦੁਕਾਨ ਤੇ ਜੀ ਅੱਗੇ ਦੀਵਾਲੀ ਤੇ ਵੀ ਚੋਰੀ ਹੋਈ ਸੀ ਜੀ। ਉਦੋਂ ਵੀ ਪੁਲਿਸ ਨੂੰ ਕਾਰਵਾਈ, ਪੁਲਿਸ ਨੂੰ ਰਿਪੋਰਟ ਲਿਖਾਈ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹਾਲੇ ਤੱਕ, ਨਾ ਕੋਈ ਉਹਦਾ ਇੰਤਕਲਾ ਕੀਤਾ ਗਿਆ। ਉਸ ਤੋਂ ਬਾਅਦ ਜੀ ਹੁਣ ਸਾਡੀ ਦੁਕਾਨ ਤੇ ਚੋਰੀ ਹੋਈ ਏ। ਹੁਣ ਪੱਚੀ ਹਜ਼ਾਰ ਰੁਪਏ ਨਗਦ ਸੀ ਤੇ ਪੰਜਾਹ ਹਜ਼ਾਰ ਰੁਪਏ ਦਾ ਸਮਾਨ ਲੈ ਗਏ ਨੇ ਜੀ।
ਚਲੋ ਉੱਥੋਂ ਦਿਖਾਉਣੇ ਤੁਹਾਨੂੰ ਕਿਵੇਂ ਹੌਸਲੇ ਚੋਰਾਂ ਦੇ ਵਧੇ ਨੇ, ਕਿਵੇਂ ਛੱਤਾਂ ਪਾੜ ਦਿੰਦੇ ਆ ਤੇ ਡਾਕੇ ਮਾਰ ਕੇ ਭੱਜ ਜਾਂਦੇ। ਆਓ ਦਿਖਾਉਣੇ ਤੁਹਾਨੂੰ। ਆਓ ਅੰਗੀ ਸਾਹਿਬ ਉੱਪਰ ਚੱਲੀਏ ਜਦੋਂ ਚੋਰ ਆਏ ਨੇ। ਜਾਓ। ਇਹ ਦੇਖੋ ਫਾਜ਼ਿਲਕਾ ਵਾਸੀਓ, ਕਿਵੇਂ ਛੱਤਾਂ ਪਾੜੀ ਜਾਂਦੀਆਂ ਨੇ, ਪੱਕੇ ਲੈਂਟਰ ਲੱਗੇ ਹੋਏ, ਡਾਟਾਂ ਨੂੰ ਤੋੜ ਕੇ। ਆਹ ਦੇਖ ਸਕਦੇ ਹੋ, ਇੱਥੋਂ ਬੰਦੇ ਗਏ ਛੱਤਾਂ ਤੋੜ ਕੇ, ਛੱਤਾਂ ਪਾੜ ਕੇ। ਚੋਰਾਂ ਦੇ ਹੌਸਲੇ ਵੇਖੋ ਕਿੱਡੇ ਨੇ। ਆਹ ਪਾਈਪ ਰਾਹੀਂ ਛੱਤ ਤੋੜ ਕੇ, ਆਹ ਪਾਈਪ ਨਾਲ ਲਮਕ ਕੇ ਥੱਲੇ ਪੌੜੀਆਂ ਚਲੇ ਗਏ ਤੇ ਚੋਰੀ ਕਰਕੇ ਲੈ ਗਏ। ਇਹ ਫਾਜ਼ਿਲਕਾ ਦੀ ਪਹਿਲੀ ਕੋਈ ਚੋਰੀ ਨਹੀਂ ਹੈ ਨਵੀਂ ਆਬਾਦੀ ਦੀ। ਜੇ ਗੱਲ ਕਰੀਏ ਦੋ ਚਾਰ ਦਿਨ ਪਹਿਲੇ ਮੈਂ ਨਵੀਂ ਆਬਾਦੀ ਵਿੱਚ ਟੀਚਰ ਕੋਲ ਜਿਹੜੀ ਪੈਂਦੀ ਹੈ, ਉੱਥੇ ਸਾਡੇ ਬਾਬਾ ਕਰਮਚੰਦ ਦੀ ਚੱਕੀ ਹੈ, ਜੋਸ਼ਨ ਚੱਕੀ, ਉੱਥੇ ਛੱਤਾਂ ਪਾੜ ਕੇ ਆਟਾ ਚੱਕ ਕੇ ਲੈ ਗਏ, ਪੈਸੇ ਨਗਦ ਚੱਕ ਕੇ ਲੈ ਗਏ। ਜੇ ਗੱਲ ਕਰੀਏ ਸਾਡੇ ਅਨਾਜ ਮੰਡੀ ਦੀ, ਉੱਥੇ ਸੁਭਾਸ਼ ਕੰਬੋਜ ਜੀ, ਸਾਡੇ ਜਿਹੜੇ ਗੋਲਡੀ ਐਮਸੀ ਦੇ ਬਿਲਕੁਲ ਨਾਲ ਦੀ ਦੁਕਾਨ ਹੈ ਸੁਭਾਸ਼ ਕੰਬੋਜ ਜੀ ਦਾ, ਉੱਥੇ ਛੱਤਾਂ ਤੋੜ ਕੇ ਦੋ ਲੱਖ ਰੁਪਈਆ ਤੇ ਸਮਾਨ ਚੱਕ ਕੇ ਲੈ ਗਏ। ਜੇ ਗੱਲ ਕਰੀਏ ਸਾਡੇ ਨਵੇਂ ਸਾਲ ਦੀ ਦੋ ਹਜ਼ਾਰ ਛੱਬੀ ਦੀ, ਆਹ ਦੇਖ ਲਓ, ਨਵੇਂ ਸਾਲ ਨੂੰ ਅਜੇ ਬਾਰਾਂ ਚੌਵੀ ਘੰਟੇ ਬੀਤੇ ਨੇ, ਦੋ ਚੋਰੀਆਂ ਫਾਜ਼ਿਲਕਾ ਸ਼ਹਿਰ ਵਿੱਚ ਹੋ ਚੁੱਕੀਆਂ ਨੇ। ਸਾਡੇ ਜਿਹੜੇ ਗਗਨ ਜਿਹੜੇ ਹੈਗੇ ਨੇ ਜੈਂਬੋ ਜੀ, ਉਹ ਕੱਲ੍ਹ ਆਦੇ ਰਿਸ਼ਤੇਦਾਰੀ ਕੰਮ ਗਏ ਸੀ ਤੇ ਉਹਨਾਂ ਦੇ ਘਰੇ ਕੱਲ ਸ਼ਾਮ ਤੁਸੀਂ ਵੇਖਿਆ ਹੀ ਹੈ, ਮੀਡੀਆ ਵਾਲੇ ਸਾਰੇ ਵੀਰਾਂ ਨੇ ਦਿਖਾਇਆ, ਕਲੋਨੀ ਦੇ ਵਿੱਚ ਜਿਹੜੀ ਗਗਨ ਜੈਂਬੋ ਦੇ ਘਰ ਚੋਰੀ ਹੋਈ, ਦੋ ਚੋਰੀਆਂ ਚੌਵੀ ਘੰਟਿਆਂ ਵਿੱਚ ਨਵੇਂ ਸਾਲ ਦੇ ਹੋ ਗਈਆਂ। ਤੇ ਦੇਖ ਲਓ, ਫਾਜ਼ਿਲਕਾ ਦਾ ਪ੍ਰਸ਼ਾਸਨ, ਫਾਜ਼ਿਲਕਾ ਦਾ ਐਮਐਲਏ ਜਾਂ ਪੰਜਾਬ ਸਰਕਾਰ ਗੱਲਾਂ ਤਾਂ ਬਹੁਤ ਵੱਡੀਆਂ ਕਰਦੀ ਹੈ, ਡਾਕੇ ਬਹੁਤ ਪੈ ਰਹੇ ਨੇ, ਬੰਦੇ ਦਾ ਕੋਈ ਪਤਾ ਨਹੀਂ ਜਿੱਥੇ ਕੋਈ ਮਾਰ ਕੇ ਭੱਜ ਜਾਵੇ। ਇਹ ਫਾਜ਼ਿਲਕਾ ਸ਼ਹਿਰ ਲਾਅ ਐਂਡ ਆਰਡਰ ਤੋਂ ਬਾਹਰ ਹੋ ਚੁੱਕਿਆ ਹੈ। ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਚੋਰਾਂ ਨੂੰ ਖੁੱਲੀ ਛੁੱਟੀ ਦਿੱਤੀ ਗਈ ਹੈ, ਜਿੰਨਾ ਮਰਜ਼ੀ ਡਾਕਾ ਫਾਜ਼ਿਲਕਾ ਸ਼ਹਿਰ 'ਚ ਮਾਰ ਲਓ। ਮੈਨੂੰ ਤਾਂ ਇਹ ਲੱਗਦਾ ਚੋਰਾਂ ਨੂੰ ਫਾਜ਼ਿਲਕਾ ਸ਼ਹਿਰ ਠੇਕੇ ਤੇ ਦਿੱਤਾ ਗਿਆ ਹੈ। ਤੇ ਮੈਂ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਜਿਹੜਾ ਜਾਗ ਪਾਓ, ਬਚਾ ਲਓ ਫਾਜ਼ਿਲਕਾ ਸ਼ਹਿਰ ਨੂੰ। ਕਿੰਨੇ ਕੁ ਲੋਕ ਵਿਚਾਰੇ ਨੇ, ਮਿਹਨਤੀ ਲੋਕ ਨੇ ਫਾਜ਼ਿਲਕਾ ਸ਼ਹਿਰ ਦੇ, ਉਹ ਦੁਕਾਨਾਂ ਡਿਪੈਂਡ ਨੇ ਵਿਚਾਰੇ, ਤੇ ਕੋਈ ਨਾ ਕੋਈ ਇੱਕ ਦਿਨ ਦੋ ਤਿੰਨ ਚੋਰੀਆਂ ਜਿਹੜੀਆਂ ਰੋਜ਼ ਰੂਟੀਨ 'ਚ ਹੋ ਰਹੀਆਂ ਨੇ। ਜਿੱਥੇ ਮੈਂ ਖੜਾ ਤੁਹਾਨੂੰ ਥੱਲੇ ਲੈ ਕੇ ਚੱਲਦਾ। ਮੈਂ ਪਰਸੋਂ ਵੀ ਬੇਨਤੀ ਕੀਤੀ ਸੀ, ਫਾਜ਼ਿਲਕਾ ਸ਼ਹਿਰ ਇਹ ਖੁੱਲਾ ਨਸ਼ਾ ਵਿਕ ਰਿਹਾ ਹੈ, ਪ੍ਰੈਗਾ ਕੈਪਸੂਲ ਵਿਕ ਰਹੇ। ਤੁਹਾਨੂੰ ਥੱਲੇ ਜਾ ਕੇ ਵਿਖਾਉਣਾ ਮੈਂ। ਇੱਕ ਸਬਜ਼ੀ ਦੁਕਾਨ ਹੈ, ਬੈਕ ਸਾਈਡ ਤੇ ਕਿੰਨੇ ਕੈਪਸੂਲ ਪਏ ਹੋਣਗੇ, ਤੁਹਾਨੂੰ ਥੱਲੇ- ਥੱਲੇ ਲੈ ਕੇ ਚੱਲਣਾ ਮੈਂ। ਆਓ ਥੱਲੇ ਚੱਲਦੇ ਹਾਂ ਆਪਾਂ ਜੀ। ਫਾਜ਼ਿਲਕਾ ਵਾਸੀ, ਜਿੱਥੇ ਚੋਰੀ ਹੋਈ ਹੈ ਉੱਥੇ ਬਿਲਕੁਲ ਹੀ ਮੈਂ ਨਾਲ ਖੜਾ, ਸਬਜ਼ੀ ਦੁਕਾਨ ਦੇ ਬੈਕ ਸਾਈਡ ਤੇ, ਜੋ ਰੇਲਵੇ ਸਟੇਸ਼ਨ ਦੇ ਬਿਲਕੁਲ ਹੀ ਫਾਟਕ ਦੇ ਨਾਲ ਪੈਂਦਾ ਹੈ। ਆਹ ਦੇਖ ਸਕਦੇ ਹੋ ਪ੍ਰੈਗਾ ਦੇ ਕੈਪਸੂਲ, ਪ੍ਰੈਗਾ ਲਿਖਿਆ ਹੋਇਆ ਹੈ ਤੇ ਆਹ ਉਹਨਾਂ ਦੇ ਕੈਪਸੂਲ ਦੇ ਜਿਹੜਾ ਬਾਹਰ ਛਿਲਕਾ ਹੁੰਦਾ ਹੈ ਰੈੱਡ ਕਲਰ ਦਾ, ਆਹ ਦੇਖੋ, ਆਹ ਦੇਖੋ, ਇਹ ਸ਼ਰੇਆਮ ਇੱਥੇ ਫਾਜ਼ਿਲਕਾ ਸ਼ਹਿਰ ਦੇ ਨਵੀਂ ਆਬਾਦੀ ਦੇ ਰੇਲਵੇ ਫਾਟਕ ਦੇ ਬਿਲਕੁਲ ਨਾਲ ਬਿਲਕੁਲ ਨਸ਼ਾ, ਪ੍ਰੈਗਾ ਦੇ ਕੈਪਸੂਲ ਵੇਖ ਸਕਦੇ ਹੋ, ਸ਼ਰੇਆਮ ਇੱਥੇ ਵੇਚੇ ਜਾ ਰਹੇ ਹੈ। ਤੇ ਸਾਡੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਸਾਡੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਸਾਡੇ ਸ਼ਹਿਰ ਦੀ ਜਵਾਨੀ ਖਰਾਬ ਹੋ ਰਹੀ ਹੈ। ਤੇ ਮੈਂ ਬੇਨਤੀ ਕਰਦਾ ਸਾਡੇ ਐਸਐਚਓ ਸਿਟੀ ਫਾਜ਼ਿਲਕਾ ਨੂੰ ਤੇ ਜਿਹੜੇ ਸਾਡੇ ਐਸਐਸਪੀ ਮਾਨਯੋਗ ਲੱਗੇ ਨੇ, ਜਨਾਬ, ਸਾਨੂੰ ਫਾਜ਼ਿਲਕਾ ਸ਼ਹਿਰ ਵਾਸੀਆਂ ਨੂੰ ਬਚਾ ਲਓ, ਸਾਡੀ ਜਵਾਨੀ ਖਤਮ ਹੋ ਰਹੀ ਹੈ। ਇੰਨਾ ਨਸ਼ਾ ਵਿਕ ਰਿਹਾ ਹੈ, ਇੰਨੀਆਂ ਚੋਰੀਆਂ ਹੋ ਰਹੀਆਂ ਨੇ, ਡਾਕੇ ਵੱਜ ਰਹੇ ਨੇ। ਤੇ ਮੈਂ ਜਿਹੜਾ ਇਸ ਚੀਜ਼ ਦਾ ਅੱਜ ਐਸਐਸਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਵੀ ਦਿੰਦੇ ਆ, ਫਾਜ਼ਿਲਕਾ ਦੇ ਜਿਹੜੀਆਂ ਚੋਰੀਆਂ ਜ਼ਿਆਦਾ ਹੋ ਰਹੀਆਂ ਨੇ ਉਸ ਨੱਥ ਪਾਉਣ ਵਾਸਤੇ। ਮੈਂ ਫਾਜ਼ਿਲਕਾ ਵਾਸੀਓ, ਜਿਹੜੀ ਰਾਤ ਨੂੰ ਮੇਰੇ ਸਤੀਸ਼ ਅੰਗੀ ਜੀ ਦੀ ਚੋਰੀ ਹੋਈ ਹੈ, ਦੁਕਾਨ ਦੇ ਬੈਕ ਸਾਈਡ ਖੜਾ, ਤੁਸੀਂ ਦੇਖ ਸਕਦੇ ਹੋ ਚੋਰੀਆਂ ਕਿਉਂ ਹੋ ਰਹੀਆਂ ਨੇ। ਆਹ ਦੇਖੋ ਟੀਕੇ, ਟੀਕਾ ਦੇਖੋ, ਇਹ ਸਾਡੀ ਜਵਾਨੀ ਖਤਮ ਹੋ ਰਹੀ ਹੈ। ਮੈਂ ਜਿਹੜਾ ਕੱਲ ਕਿਹਾ ਸੀ ਪਰਸੋਂ ਵੀ ਫਾਜ਼ਿਲਕਾ ਸ਼ਹਿਰ ਨਵੀਂ ਆਬਾਦੀ ਦੇ ਫਾਟਕ ਤੇ ਪ੍ਰੈਗਾ ਸ਼ਹਿਰਾਂ ਵੇਚਿਆ ਜਾ ਰਿਹਾ ਹੈ। ਆਹ ਦੇਖ ਸਕਦੇ ਹੋ ਪ੍ਰੈਗਾ ਦੇ ਪੱਤੇ ਤੇ ਤੁਹਾਨੂੰ ਕੈਪਸੂਲ ਵੀ ਦਿਖਾਏ ਨੇ। ਆਹ ਦੇਖ ਸਕਦੇ ਹੋ, ਕੋਈ ਥਾਂ ਨਹੀਂ ਬਚੀ ਜਿੱਥੇ ਵੀ ਇਹ ਖਾਲੀ ਟੀਕੇ ਜਾਂ ਪ੍ਰੈਗਾ ਦੇ ਪੱਤੇ ਨਾ ਪਏ ਹੋਣ। ਤੇ ਮੈਂ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਮਾਨਯੋਗ ਐਸਐਸਪੀ ਸਾਹਿਬ, ਸਾਡੀ ਜਵਾਨੀ ਨੂੰ ਬਚਾ ਲਓ, ਸਾਡੇ ਫਾਜ਼ਿਲਕਾ ਸ਼ਹਿਰ ਨੂੰ ਬਚਾ ਲਓ। ਇੰਨਾ ਨਸ਼ਾ ਵਿਕ ਰਿਹਾ, ਇੰਨੀਆਂ ਚੋਰੀਆਂ ਹੋ ਰਹੀਆਂ ਨੇ। ਤੇ ਜਿਹੜਾ ਅੱਜ ਮੈਂ ਜਿਹੜਾ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਨੂੰ ਭਾਰਤੀ ਜਨਤਾ ਪਾਰਟੀ ਫਾਜ਼ਿਲਕਾ ਦੇ ਲੈਟਰ ਪੈਡ ਤੇ ਉਹਨਾਂ ਨੂੰ ਫਾਜ਼ਿਲਕਾ ਦੀ ਜਿਹੜੀ ਚੋਰੀਆਂ ਵੱਧ ਰਹੀਆਂ ਨੇ, ਉਹਨਾਂ ਨੂੰ ਨਕੇਲ ਪਾਉਣ ਵਾਸਤੇ ਮੈਂ ਮੰਗ ਪੱਤਰ ਵੀ ਦਿਆਂਗਾ। ਪੇਸ਼ ਹੋ ਕੇ ਸਾਰੀ ਫਾਜ਼ਿਲਕਾ ਦੀ ਹਾਲਾਤ ਦੱਸਣੇ ਆ ਵੀ ਫਾਜ਼ਿਲਕਾ ਸ਼ਹਿਰ ਚੋਰਾਂ ਦੇ ਹਵਾਲੇ ਚੱਲ ਰਿਹਾ ਤੇ ਡਾਕੇ ਇੰਨੇ ਪੈ ਰਹੇ ਨੇ, ਛੱਤਾਂ ਲੋਕ ਤੋੜ ਕੇ ਚੋਰ ਤੇ ਪਤਾ ਨਹੀਂ ਲੱਗਦਾ ਚੋਰੀਆਂ ਕਰਕੇ ਲੈ ਜਾਂਦੇ ਆ। ਬਹੁਤ ਬਹੁਤ ਧੰਨਵਾਦ।